ਅਸੀਂ ਤਾਂ ਇਹੀ ਕਿਹਾ ਸੀ ਭਾਈ ਹਵਾਰੇ ਦੀ ਮਾਤਾ ਜੀ ਉਹ ਢਿੱਲੇ ਨੇ, ਉਹਨਾਂ ਨੂੰ ਮਿਲਾਇਆ ਜਾਵੇ, ਉਹਨਾਂ ਨੂੰ ਪੈਰੋਲ ਦਿੱਤੀ ਜਾਵੇ, ਉਹਨਾਂ ਦੀ ਜੇਲ੍ਹ ਸ਼ਿਫਟ ਕੀਤੀ ਜਾਵੇ। ਅਸੀਂ ਅਨਾਜ ਪੈਦਾ ਕਰਨ ਵਾਲੇ ਬੰਦੇ ਆ, 40% ਅਸੀਂ ਅਨਾਜ ਇਹਨਾਂ ਨੂੰ ਦੇ ਰਹੇ ਹਾਂ, ਦੇਸ਼ ਦਾ ਢਿੱਡ ਭਰ ਰਹੇ ਹਾਂ ਅਸੀਂ। ਸਾਡੇ ਤੋਂ ਡਰੀ ਜਾਣ ਤਾਂ ਇਹਨਾਂ ਦੀ ਮਰਜ਼ੀ ਆ। ਪਰ ਸਰਕਾਰਾਂ ਆਪਦੇ ਜਿਹੜੇ ਆ ਕਰਤੱਵ ਨਹੀਂ ਨਿਭਾ ਰਹੀਆਂ ਤੇ ਲੋਕਾਂ ਨੂੰ ਆਪਦੇ ਆਪ ਫਿਰ ਇਹ ਉੱਥੇ ਜਾਣਾ ਪੈ ਰਿਹਾ। ਪਰ ਜਿਹੜੇ ਆ ਬਾਬੇ ਹੋਣੀ ਨੇ, ਇਹਨਾਂ ਨੂੰ ਮਹੀਨੇ 'ਚ ਬਾਹਰ ਪਰੋਲ ਆ ਜਾਂਦੀ ਆ, 6-6 ਵਾਰੀ, 7-7 ਵਾਰੀ ਇਹ ਸਾਲ ਦੇ ਵਿੱਚ ਪੈਰੋਲ ਤੇ ਆਉਂਦੇ ਆ।
ਕੌਮੀ ਇਨਸਾਫ ਮੋਰਚੇ ਤੇ ਮੌਜੂਦ ਆ ਤੇ ਸਾਡੇ ਨਾਲ ਲੱਖੋਵਾਲ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਲੱਖੋਵਾਲ ਸਾਹਿਬ, ਅੱਜ ਸ਼ੰਭੂ ਬਾਰਡਰ ਤੇ ਇੱਕ ਵਾਰ ਫਿਰ ਕਿਸਾਨ ਪਹੁੰਚੇ ਨੇ, ਪਰ ਜਿਹੜੇ ਹਾਲਾਤ ਨੇ ਕੁਝ ਹੋਰ ਨੇ, ਕਿਵੇਂ ਦੇਖਦੇ ਹੋ?
ਇਹ ਸਾਨੂੰ ਪਤਾ ਹੀ ਸੀ ਹਾਲਾਤਾਂ ਦਾ। ਅਸੀਂ ਚੰਡੀਗੜ੍ਹ ਵੀ ਗਏ ਹਾਂ, ਉਦੋਂ ਵੀ ਇਹ ਹਾਲਾਤ ਸੀ, ਉਦੋਂ ਵੀ ਅਸੀਂ ਤੋੜ ਕੇ ਅੱਗੇ ਲੰਘੇ ਹਾਂ। ਸਾਡੀ ਆਪਦੀ ਯੂਨੀਵਰਸਿਟੀ ਸੀ, ਉਹਦੇ ਲਈ ਬਚਾਉਣ ਲਈ ਲੋਕਾਂ ਦਾ ਵੱਡਾ ਹੰਗਾਰਾ ਉੱਥੇ ਵੀ ਮਿਲਿਆ ਸੀਗਾ। ਤੇ ਅੱਜ ਵੀ ਇੱਕ ਵੱਡਾ ਹੰਗਾਰਾ ਜਾਂ ਪੰਜਾਬੀ ਜਿਹੜੇ ਆ ਰਹੇ ਨੇ, ਇਕੱਲੇ ਸਿੱਖਾਂ ਦੀ ਗੱਲ ਨਹੀਂ ਹੈਗੀ। 3 ਸਾਲ ਹੋ ਗਏ ਨੇ, ਇਹ ਸਰਕਾਰਾਂ ਨੂੰ ਦੀਂਹਦਾ ਨਹੀਂ ਹੈਗਾ, ਇਹ ਪੰਜਾਬ ਸਰਕਾਰ ਨੂੰ ਨਹੀਂ ਦਿਸਦਾ ਹੈਗਾ ਬਈ ਮੋਰਚਾ ਲੱਗਿਆ ਹੋਇਆ, ਵੀ ਪੰਜਾਬ ਸਰਕਾਰ ਅੱਗੇ ਲੱਗੇ। ਪੰਜਾਬ ਸਰਕਾਰ ਦੇ 6-6, 7-7, 8-8 ਜਿਹੜੇ ਉੱਥੇ ਐਮਪੀ ਨੇ, ਇਹਨਾਂ ਦੇ 92 94 ਹੀਰੇ ਨੇ ਇੱਥੇ ਜਿੱਤੇ ਹੋਏ ਤੇ ਅੱਜ ਇੱਕ ਹੋਰ ਜਿੱਤ ਰਿਹਾ। ਤੇ ਇਹ ਨਾਲ ਲੈ ਕੇ, ਸਾਨੂੰ ਨਾਲ ਲੈ ਕੇ ਤੇ ਇਹਨਾਂ ਨੂੰ ਜਾਣਾ ਚਾਹੀਦਾ ਸੀ, ਸਰਕਾਰਾਂ ਦੇ ਫਰਜ਼ ਬਣਦੇ ਆ। ਪਰ ਸਰਕਾਰਾਂ ਆਪਦੇ ਜਿਹੜੇ ਆ ਕਰਤੱਵ ਨਹੀਂ ਨਿਭਾ ਰਹੀਆਂ ਤੇ ਲੋਕਾਂ ਨੂੰ ਆਪਦੇ ਆਪ ਫਿਰ ਇਹ ਉੱਥੇ ਜਾਣਾ ਪੈ ਰਿਹਾ।
ਗੱਲ ਕਰੀਏ, ਕਈਆਂ ਨੂੰ ਪੈਰੋਲ ਮਿਲ ਰਹੀ ਹੈ, ਪਰ ਬੰਦੀ ਸਿੰਘਾਂ ਨੂੰ ਹੁਣ ਇੱਕ ਵਾਰ ਵੀ ਪੈਰੋਲ ਨਹੀਂ ਦਿੱਤੀ ਗਈ, ਕਿਉਂ?
ਕਿਉਂਕਿ ਪੰਜਾਬ ਨਾਲ ਇਹ ਪਹਿਲੇ ਦਿਨੋਂ ਹੀ ਜਿਹੜਾ ਮਾੜਾ ਵਿਹਾਰ ਕਰਦੇ ਆ। ਪਹਿਲਾਂ ਸਾਡਾ ਕਿੱਡਾ ਵੱਡਾ ਪੰਜਾਬ ਸੀ, ਉਹਦੇ ਸੂਬੇ, ਸਾਡੇ ਇੱਕ ਛੋਟਾ ਜਿਹਾ ਸੂਬਾ ਬਣਾਤਾ, ਉਹ ਚੋਂ ਹਰਿਆਣਾ ਕੱਢਤਾ, ਹਿਮਾਚਲ ਕੱਢਤਾ, ਕਿੱਥੇ ਤੱਕ ਅਸੀਂ ਸੀਗੇ। ਉਹ ਪੰਜਾਬ ਨੂੰ ਵੱਖੋ ਵੱਖਰਾ ਕਰਕੇ ਇਸ ਤਰ੍ਹਾਂ ਹੀ ਪੰਜਾਬ ਤੇ, ਕਿਉਂਕਿ ਪੰਜਾਬ ਇੱਕ ਸੂਝਵਾਨ ਲੋਕ ਨੇ ਇੱਥੇ, ਅਸੀਂ ਪਹਿਲਾਂ ਗੱਲ ਸਮਝ ਜਾਂਦੇ ਹਾਂ। WTO ਦਾ ਵੀ ਸਾਰਿਆਂ ਨੂੰ ਪਹਿਲਾਂ ਅਸੀਂ ਵਿਰੋਧ ਕੀਤਾ ਸੀ ਅੱਜ ਤੋਂ 30-40 ਸਾਲ ਪਹਿਲਾਂ। ਅਸੀਂ ਬਾਹਰ ਜਾ ਕੇ ਵੀ, ਜਰਮਨੀ 'ਚ ਜਾ ਕੇ ਵੀ ਉੱਥੇ ਅੰਦੋਲਨ ਕੀਤੇ ਸੀ WTO ਦੇ ਖਿਲਾਫ, ਜਿਹੜਾ ਅੱਜ ਇਹ ਕਾਨੂੰਨ ਲੈ ਕੇ ਆਏ ਸੀਗੇ, ਉਹ ਸਾਡੀ ਜਥੇਬੰਦੀ ਗਈ ਸੀ। ਤੇ ਇਸੇ ਤਰ੍ਹਾਂ ਸਾਰਿਆਂ ਨੂੰ ਪਹਿਲਾਂ ਪੰਜਾਬ ਉੱਠਦਾ, ਜਿਵੇਂ ਅੱਗੇ ਵੀ 2020 ਚ ਪੰਜਾਬ ਉੱਠਿਆ ਸੀ, ਪੰਜਾਬ ਹੀ ਮੂਹਰੇ ਲੱਗ ਕੇ ਗਿਆ ਸੀ, ਹਰਿਆਣਾ ਉੱਠਿਆ ਸੀ, ਫਿਰ ਯੂਪੀ ਉੱਠਿਆ, ਰਾਜਸਥਾਨ ਉੱਠਿਆ। ਇਹਨਾਂ ਨੂੰ ਇਹ ਲੱਗਦਾ ਵੀ ਇੱਥੇ ਪੰਜਾਬ ਨੂੰ ਹੀ ਦਬਾ ਦਿੱਤਾ ਜਾਵੇ ਤਾਂ ਕਿ ਹੋਰ ਲੋਕ ਸੂਝਵਾਨ ਨਾ ਹੋਣ, ਹੋਰ ਲੋਕ ਜਾਗਣ ਨਾ।
ਆਪਣੀ ਦੇਸ਼ ਦੇ ਵਿੱਚ ਦਿੱਲੀ ਤੱਕ ਪਹੁੰਚਣ ਵਾਸਤੇ ਇੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਆਪਣੀ ਰਾਜਧਾਨੀ ਪਹੁੰਚਣ ਵਾਸਤੇ ਪਹੁੰਚਣ ਨਹੀਂ ਦਿੱਤਾ ਜਾ ਰਿਹਾ, ਕਿਉਂ? ਇਹੋ ਜਿਹੀ ਸਰਕਾਰ ਦੇ ਵੱਲੋਂ ਇਹੋ ਜਿਹੇ ਵਤੀਰੇ ਕਿਉਂ ਕਰੇ ਜਾ ਰਹੇ ਨੇ ਆਪਣਿਆਂ ਨਾਲ ਹੀ?
ਪਤਾ ਨਹੀਂ, ਸਾਨੂੰ ਤਾਂ ਆਪ ਨਹੀਂ ਸਮਝ ਆਉਂਦੀ, ਪਤਾ ਨਹੀਂ ਇਹ ਸਾਨੂੰ ਕਿਉਂ ਮਾੜਾ ਸਮਝਦੇ। ਜਿਹੜੇ ਅੱਜ ਸਾਡੇ ਵੀਰ ਵੀ ਬੈਠੇ ਆ, 30-30 ਸਾਲ ਹੋ ਗਏ, 60-60 ਸਾਲ ਦੀਆਂ ਉਹਨਾਂ ਦੀਆਂ ਉਮਰਾਂ ਹੋ ਗਈਆਂ ਨੇ। ਅਸੀਂ ਤਾਂ ਇਹੀ ਕਿਹਾ ਸੀ ਭਾਈ ਹਵਾਰੇ ਦੀ ਮਾਤਾ ਜੀ ਉਹ ਢਿੱਲੇ ਨੇ ਤੇ ਉਹ ਬੈੱਡ ਤੇ ਨੇ, ਉਹਨਾਂ ਨੂੰ ਮਿਲਾਇਆ ਜਾਵੇ, ਉਹਨਾਂ ਨੂੰ ਪੈਰੋਲ ਦਿੱਤੀ ਜਾਵੇ, ਉਹਨਾਂ ਦੀ ਜੇਲ੍ਹ ਸ਼ਿਫਟ ਕੀਤੀ ਜਾਵੇ। ਇਸ ਤਰ੍ਹਾਂ ਸਾਡੇ ਹੋਰ ਬੜੇ ਸਿੰਘ ਨੇ ਜਿਹੜੇ ਉੱਥੇ ਬਿਮਾਰ ਪਏ ਨੇ, ਉਹਨਾਂ ਨੂੰ ਫੌਰੀ ਤੌਰ ਤੇ ਦਿੱਤੀ ਜਾਵੇ। ਪਰ ਜਿਹੜੇ ਆ ਬਾਬੇ ਹੋਣੀ ਨੇ, ਇਹਨਾਂ ਨੂੰ ਮਹੀਨੇ 'ਚ ਬਾਹਰ ਪਰੋਲ ਆ ਜਾਂਦੀ ਆ, 6-6 ਵਾਰੀ, 7-7 ਵਾਰੀ ਇਹ ਸਾਲ ਦੇ ਵਿੱਚ ਪੈਰੋਲ ਤੇ ਆਉਂਦੇ ਆ। ਤੇ ਸਾਡੇ ਸਿੰਘਾਂ ਨੂੰ ਇੱਕ ਇੱਕ ਕੋਠੜੀ ਦੇ ਵਿੱਚ, ਜਿਵੇਂ ਰਾਜੋਆਣਾ ਸਾਹਿਬ ਨੇ, ਉਹਨਾਂ ਨੂੰ ਨਾ ਮੌਤ ਦੀ ਸਜ਼ਾ ਤੇ ਉਹਨਾਂ ਨੂੰ ਇੱਕ ਕੋਠੜੀ 'ਚ ਬੰਦ ਕੀਤਾ ਹੋਇਆ।
ਡਰਦੇ ਨੇ ਕਿਸੇ ਗੱਲ ਤੋਂ? ਡਰ ਹੈ ਇਹਨਾਂ ਨੂੰ, ਸਰਕਾਰਾਂ ਨੂੰ ਕਿਸੇ ਗੱਲ ਦਾ ਭੈ ਹੈ?
ਭੈ ਹੀ ਹੋਣਾ, ਪਤਾ ਨਹੀਂ ਕਿਉਂ ਡਰਦੇ ਆ। ਅਸੀਂ ਤਾਂ ਰਾਖੀ ਕਰਨ ਵਾਲੇ ਬੰਦੇ ਆ, ਅਸੀਂ ਤਾਂ ਦੇਸ਼ ਲਈ ਮਰਨ ਵਾਲੇ ਬੰਦੇ ਆ ਪੰਜਾਬ ਵਾਲੇ ਤਾਂ। ਸਾਡੇ ਤੇ ਜਦ ਵੀ ਕੋਈ ਵਾਰ ਕਰਦਾ ਤਾਂ ਮੂਹਰੇ ਅਸੀਂ ਖੜ ਕੇ, ਸਾਡੇ ਮਿਲਟਰੀ ਵਾਲੇ, ਸਾਡੇ ਫੋਰਸਾਂ ਲੜਦੀਆਂ ਨੇ। ਅਸੀਂ ਅਨਾਜ ਪੈਦਾ ਕਰਨ ਵਾਲੇ ਬੰਦੇ ਆ, 40% ਅਸੀਂ ਅਨਾਜ ਇਹਨਾਂ ਨੂੰ ਦੇ ਰਹੇ ਆ, ਦੇਸ਼ ਦਾ ਢਿੱਡ ਭਰ ਰਹੇ ਆ ਅਸੀਂ। ਸਾਡੇ ਤੋਂ ਡਰੀ ਜਾਣ ਤਾਂ ਇਹਨਾਂ ਦੀ ਮਰਜ਼ੀ ਆ।
ਅੱਗੇ ਹੁਣ ਧਰਨਾ ਕਿਵੇਂ ਦੇਖਣ ਨੂੰ ਮਿਲੂਗਾ ਇਹ?
ਅੱਗੇ ਅਸੀਂ ਵਿਚਾਰ ਕਰਦੇ ਹਾਂ, ਸਾਰੀ ਲੀਡਰਸ਼ਿਪ ਆ ਗਈ ਆ, ਉਹਦੇ ਨਾਲ ਜੋ ਅਗਲਾ ਫੈਸਲਾ ਹੋਊਗਾ ਪਰ ਸ਼ਾਂਤਮਈ ਹੋਊਗਾ। ਅਸੀਂ ਇਹ 'ਚ ਵਿਸ਼ਵਾਸ ਨਹੀਂ ਰੱਖਦੇ ਵੀ ਕੋਈ ਲੜਾਈ ਲੜ ਕੇ ਅੱਗੇ ਜਾਇਆ ਜਾਵੇ।
ਧੰਨਵਾਦ। ਸੋ ਬਿਲਕੁਲ ਸ਼ੰਭੂ ਬਾਰਡਰ ਤੋਂ ਹਿਮਾਂਸ਼ੂ ਮੜਕਨ, India Focus24 ਦੇ ਨਾਲ।